ਕਹਿੰਦੇ ਕਿ ਜੇ ਬਦਲਾਅ ਚਾਹੁੰਦੇ ਹੋ ਤੇ ਆਪਣੇ ਵਰਤਮਾਨ ਤੇ ਧਿਆਨ ਦਿਓ, ਵਰਤਮਾਨ ਨੂੰ ਚੰਗੀ ਤਰ੍ਹਾਂ ਵਾਚੋ, ਘੋਖੋ, ਸਮਝੋ।
ਪ੍ਰੈਜ਼ੈਂਟ
ਹਾਂਜੀ, ਪ੍ਰੈਜ਼ੈਂਟ, ਅੱਜ, ਠੀਕ ਹੈ, ਕਿਉਂਕਿ ਜਿਹੜੀਆਂ ਤੁਹਾਡੀਆਂ ਅੱਜ ਦੀਆਂ ਗੱਲਾਂ ਨੇ, ਅੱਜ ਦੇ ਕੰਮ ਹੈ, ਅੱਜ ਦੀ ਜੋ ਵੀ ਤੁਹਾਡੀ ਰੋਜ਼ਮਰਰਾ ਦੀ ਕਿਰਿਆ ਹੈ, ਉਹਨੇ ਤੁਹਾਡਾ ਭਵਿੱਖ ਤੈਅ ਕਰਨਾ ਹੈ।
ਐਕਸ਼ਨਸ।
ਐਕਸ਼ਨਸ, ਠੀਕ ਹੈ, ਉਹਨੇ ਤੁਹਾਡਾ ਭਵਿੱਖ ਤੈਅ ਕਰਨਾ ਹੈ। ਤੇ ਆਪਣਾ ਭਵਿੱਖ ਇਸ ਗੱਲ ਨੇ ਤੈਅ ਕਰਨਾ ਵੀ ਆਪਣਾ ਪ੍ਰੋਗਰਾਮ ਅੱਜ ਕਿੰਨਾ ਵਧੀਆ ਹੁੰਦਾ ਤੇ ਖਬਰਾਂ ਕਿੰਨੀਆਂ ਹੁੰਦੀਆਂ ਨੇ ਤੇ ਕਿੰਨੇ ਦੋਸਤ ਆਪਣੇ ਨਾਲ ਜੁੜਦੇ ਨੇ।
ਨਹੀਂ ਨਹੀਂ, ਇਹ ਗੱਲ ਤਾਂ ਸਹੀ ਆ।
ਜੀ।
ਸਿਆਣੇ ਬੰਦੇ ਕਹਿੰਦੇ ਵੀ ਇਹ ਹੈ ਨਾ ਕਿ ਪ੍ਰੈਜ਼ੈਂਟ ਹੀ ਹੈ, ਜਿਹੜਾ ਬੀਤ ਗਿਆ ਉਹ ਬਈ ਮੁੜ ਕੇ ਨਹੀਂ ਆਉਣਾ, ਜਿਹੜਾ ਪ੍ਰੈਜ਼ੈਂਟ ਉਹਨੇ ਵੀ ਮੁੜ ਕੇ ਨਹੀਂ ਆਉਣਾ, ਤੇ ਭਵਿੱਖ ਵੀ ਤੁਹਾਡੇ ਹੱਥ 'ਚ ਬਹੁਤਾ ਨਹੀਂ ਹੈਗਾ।
ਹੋਣਾ ਨਹੀਂ, ਬਿਲਕੁਲ। ਜੀ।
ਉਹ ਜਿਵੇਂ ਹੁਣ ਤੁਸੀਂ ਕਿਹਾ ਕਿ ਐਕਸ਼ਨਸ ਤੇ ਨਿਰਭਰ ਜ਼ਰੂਰ ਕਰਦਾ, ਪਰ ਉਹ ਐਕਸ਼ਨਸ ਜਿਹੜੇ ਆ ਉਹ ਤਦ ਹੀ ਅੱਛੇ ਹੋਣਗੇ ਜੇ ਪ੍ਰੈਜ਼ੈਂਟ ਨੂੰ ਸੰਭਾਲੋਗੇ, ਜਿੱਦਾਂ ਤੁਸੀਂ ਕਿਹਾ।
ਨਿਰਭਰ ਕਰਦਾ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਬਿਲਕੁਲ ਪ੍ਰੈਜ਼ੈਂਟ ਨੂੰ ਜੀ ਲੈਣਾ ਚਾਹੀਦਾ ਹੈ ਤੇ ਪ੍ਰੈਜ਼ੈਂਟ ਦੇ ਵਿੱਚ ਹੀ ਕਰ ਲੈਣਾ ਚਾਹੀਦਾ ਜੋ ਕੁਝ ਕਰਨਾ ਹੈ।
ਬਿਲਕੁਲ।
ਮੈਂ ਨਾ ਇੱਕ ਪੜ੍ਹ ਰਿਹਾ ਸੀਗਾ ਅੱਜ, ਬਾੜਮੇਰ ਤੋਂ ਇੱਕ ਲੜਕੀ ਆ, ਉਹਦਾ ਬਾਪ ਮਾਮੂਲੀ ਮਕੈਨਿਕ, ਵੈਸੇ ਮਾਮੂਲੀ ਸ਼ਬਦ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕੋਈ ਵੀ ਇਨਸਾਨ ਮਾਮੂਲੀ ਨਹੀਂ ਹੈ ਇਸ ਸੰਸਾਰ ਤੇ, ਹਰੇਕ ਬੰਦੇ ਦੀ ਇੱਕ ਵੈਲਿਊ ਹੈ, ਕਿਸੇ ਦੀ ਜ਼ਿਆਦਾ ਕਿਸੇ ਦੀ ਘੱਟ ਹੈ।
ਜੀ। ਜੀ। ਵੈਲਿਊ ਬਿਲਕੁਲ ਹੈ, ਪਰ ਉਹ ਚਲੋ ਆਪਾਂ ਥੋੜਾ ਪੈਸਾ ਪੂਸਾ ਕਮਾਉਣ ਦੇ ਚੱਕਰ 'ਚ ਆਮ ਤੌਰ ਤੇ ਆਪਾਂ ਵੇਖ ਲੈਂਦੇ ਹਾਂ।
ਹਾਂ ਜੀ ਬਿਲਕੁਲ। ਤਾਂ ਮਤਲਬ ਕਿ ਉਹਨੂੰ ਗੂਗਲ ਤੋਂ ਪੈਕੇਜ ਮਿਲਿਆ ਉਸ ਬੇਟੀ ਨੂੰ, ਛੋਟੀ ਜਿਹੀ ਉਮਰ ਹੈ, ਜੋ ਸਾਫਟਵੇਅਰ ਡਿਵੈਲਪਮੈਂਟ ਦਾ ਕਰਦੇ ਨੇ ਬੱਚੇ ਕੰਮ, ਤਾਂ ਉਹਦਾ ਤੁਸੀਂ ਦੇਖੋ ਕਿ ਪੈਕੇਜ ਐਡਾ ਵੱਡਾ ਹੈ ਕਿ ਉਹਨੇ ਪੱਤਰਕਾਰਾਂ ਨੂੰ ਆਪਦਾ ਪੈਕੇਜ ਜਿਹੜਾ ਉਹ ਅੰਕੜਿਆਂ 'ਚ ਨਹੀਂ ਦੱਸਿਆ।
ਕੀ ਬਾਤ। ਜੀ ਜੀ। ਕੀ ਬਾਤ ਹੈ।
ਉਹ ਕਹਿੰਦੀ ਵੀ ਇਹ ਚੀਜ਼ਾਂ ਜਿਹੜੀ ਸਿਆਣੀ ਹੈ ਨਾ ਬੱਚੀ।
ਹੀਰੇ ਕਿਤੋਂ ਵੀ ਚਮਕ ਸਕਦੇ ਆ।
ਜੀ ਬਿਲਕੁਲ। ਤਾਂ ਇੱਕ ਹਿਸਾਬ ਲਾ ਲਓ ਕਿ ਮਕੈਨਿਕ ਦੀ ਬੇਟੀ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਹੈ, ਤਾਂ ਮੁਕਾਮ ਇਸੇ ਕਰਕੇ ਹੀ ਹੈ ਕਿ ਉਹਨਾਂ ਨੇ ਸਮਾਂ ਸੰਭਾਲਿਆ।
ਬਿਲਕੁਲ।
ਮੈਂ ਨਾ ਕਿਸੇ ਸਿਆਣੇ ਬੰਦੇ ਦੀ ਗੱਲ ਸੁਣੀ ਸੀ, ਅੰਗਰੇਜ਼ੀ 'ਚ ਮੈਂ ਪਹਿਲਾਂ ਵਾਹਵਾ ਹੀ ਕਮਜ਼ੋਰ ਸੀਗਾ, ਹੁਣ ਥੋੜਾ ਕਮਜ਼ੋਰ ਤਾਂ ਹੈਗਾ ਹੀ ਹਾਂ।
ਚਲੋ ਸਾਰੇ punjabi ਨੇ, ਥੋੜਾ ਥੋੜਾ ਹੈ ਹੀ ਸਭ ਨੂੰ।
ਉਹ ਕਹਿੰਦੇ ਕਿ ਜੀ time management is life management.
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਜੋ ਵਰਤਮਾਨ ਟਾਈਮ ਉਹੀ ਹੋ ਗਿਆ ਨਾ ਕਿ ਜੇਕਰ ਤੁਸੀਂ ਇਸ ਨੂੰ ਸੰਭਾਲ ਲਿਆ, ਪੋਜ਼ਿਟਿਵ ਤਰੀਕੇ ਦੇ ਨਾਲ ਇਹਦੇ ਤੇ ਕੰਮ ਕਰ ਲਿਆ, ਐਕਸ਼ਨਸ ਵਧੀਆ ਕਰ ਲਏ, ਤਾਂ ਰਿਜ਼ਲਟ ਆਬਵੀਅਸ ਵਧੀਆ ਆਉਣਗੇ, ਵਧੀਆ ਆਉਣਗੇ ਜਨਾਬ, ਆਪਣੇ ਵੀ ਰਿਜ਼ਲਟ ਵਧੀਆ ਆਉਣਗੇ।
ਹੂੰ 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 ਬਿਲਕੁਲ। ਬਿਲਕੁਲ। ਓਬਵੀਅਸਲੀ ਵਧੀਆ ਵਧੀਆ। ਕੀ ਬਾਤ ਹੈ ਜੀ।